ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਅੱਜ ਵਾਲੀ ਵੀਡੀਓ ਬਹੁਤ ਖਾਸ ਆ। ਜਿਵੇਂ ਕਿ ਸਰਦੀਆਂ ਦਾ ਮੌਸਮ ਆ ਰਿਹਾ ਆ ਤੇ ਸਾਰੀਆਂ ਭੈਣਾਂ ਨੂੰ ਜ਼ਰੂਰਤ ਪੈਣੀ ਹੈ ਕਿ ਕੰਬਲਾਂ ਨੂੰ ਆਪਾਂ ਬਾਹਰ ਕੱਢ ਲਈਏ, ਤੇ ਕਈਆਂ ਨੇ ਕੱਢ ਵੀ ਲਏ ਹੋਣੇ ਆ ਜੀ। ਤੇ ਜਿਵੇਂ ਤੁਸੀਂ ਦੇਖਿਆ ਹੋਣਾ ਕਿ ਆਪਾਂ ਕੰਬਲਾਂ ਨੂੰ ਧੋ ਕੇ ਫਿਰ ਰੱਖਿਆ ਹੁੰਦਾ ਬੈੱਡਾਂ 'ਚ, ਕਿਉਂਕਿ ਜਦੋਂ ਸਰਦੀ ਖਤਮ ਹੋ ਜਾਂਦੀ ਆ। ਤੇ ਕਈ ਭੈਣਾਂ ਨੇ ਦੇਖਣਾ ਹੈ ਕਿ ਜਦੋਂ ਅਸੀਂ ਕੰਬਲਾਂ ਨੂੰ ਕੱਢਣਾ, ਫਿਰ ਵੀ ਕਿਤੇ ਨਾ ਕਿਤੇ ਸਮੈਲ ਆ ਰਹੀ ਹੁੰਦੀ ਹੈ ਨਾ। ਤੇ ਜਾਂ ਫਿਰ ਆਪਾਂ ਕੰਬਲਾਂ ਨੂੰ ਧੋ ਕੇ ਵਰਤਦੇ ਹਾਂ ਤੇ 8-10 ਦਿਨ ਬਾਅਦ ਸਾਡੇ ਕੰਬਲ ਜਿਹੜੇ ਉਹ ਬਦਬੂਦਾਰ ਜਿਹੇ ਹੋ ਜਾਂਦੇ ਨੇ, ਸਮੈਲ ਆਉਣ ਲੱਗ ਜਾਂਦੀ ਨੇ, ਕਿਉਂਕਿ ਸਾਡੇ ਛੋਟੇ ਛੋਟੇ ਬੱਚੇ ਜਿਹੜੇ ਨੇ ਇਹ ਬਿਲਕੁਲ ਨੰਗੇ ਪੈਰ ਖੇਡਦੇ ਰਹਿੰਦੇ ਨੇ ਤੇ ਉਸ ਤਰ੍ਹਾਂ ਹੀ ਕੰਬਲਾਂ ਦੇ ਉੱਪਰ ਚੜ੍ਹ ਕੇ ਤੇ ਨੱਚਦੇ ਕੁੱਦਦੇ ਰਹਿੰਦੇ ਨੇ ਤੇ ਗੰਦੇ ਮੰਦੇ ਹੱਥ ਪੈਰ ਜਿਹੜੇ ਉਹ ਕੰਬਲਾਂ ਨੂੰ ਲਾਉਂਦੇ ਰਹਿੰਦੇ ਨੇ। ਤੇ ਕੰਬਲ 8-10 ਦਿਨ ਬਾਅਦ ਹੀ ਸਾਡਾ ਜਿਹੜਾ ਇਹ ਬਦਬੂਦਾਰ ਜਿਹਾ ਹੋ ਜਾਂਦਾ ਹੈ, ਦਾਗ ਧੱਬੇ ਜਿਹੇ ਪੈ ਜਾਂਦੇ ਨੇ ਤੇ ਗੰਦਾ ਲੱਗਦਾ ਹੈ, ਹਨਾ। ਤੇ ਹੁਣ ਕਈ ਅੱਗੇ ਮੌਸਮ ਇਵੇਂ ਦਾ ਵੀ ਆਉਣਾ ਕਿ ਬਹੁਤ ਜ਼ਿਆਦਾ ਧੁੰਦਾਂ ਪੈਣੀਆਂ ਨੇ, ਸੂਰਜ ਤਾਂ ਦਿਖਣਾ ਹੀ ਨਹੀਂ। ਤੇ ਕੰਬਲ ਧੋਣਾ ਜਿੰਨਾ ਔਖਾ ਹੈ, ਉਸ ਤੋਂ ਵੱਧ ਸੁਕਾਉਣਾ ਔਖਾ ਹੈ। ਕਦੀ ਆਪਾਂ ਕਿਸੇ ਤਾਰ 'ਤੇ ਪਾਉਂਦੇ ਹਾਂ, ਕਦੀ ਕਿਸੇ ਤਾਰ 'ਤੇ ਪਾਉਂਦੇ ਹਾਂ। ਤੇ ਨਾਲੇ ਭੈਣੋ, ਇੰਨਾ ਸੌਖਾ ਨਹੀਂ ਹੁੰਦਾ ਕਿ ਹਰ 8-10 ਦਿਨ ਬਾਅਦ ਅਸੀਂ ਕੰਬਲ ਧੋਈਏ। ਤੇ ਮੈਂ ਤੁਹਾਨੂੰ ਬਹੁਤ ਸੌਖੀ ਜਿਹੀ ਟ੍ਰਿਕ ਦੱਸਣ ਲੱਗੀ ਹਾਂ, ਜੇ ਤੁਹਾਡਾ ਵੀ ਕੰਬਲ ਧੋਣ ਤੋਂ ਬਾਅਦ 8-10 ਦਿਨ ਬਾਅਦ ਬਦਬੂਦਾਰ ਜਿਹਾ ਹੋ ਗਿਆ, ਬੱਚਿਆਂ ਨੇ ਦਾਗ ਧੱਬੇ ਲਾਤੇ ਆ, ਖਾਣਾ ਵੀ ਕਿਉਂਕਿ ਬੱਚੇ ਵਿੱਚੇ ਖਾਂਦੇ ਨੇ, ਠੰਡ ਹੈ, ਤੇ ਪੈਰ ਵੀ ਗੰਦੇ ਮੰਦੇ ਲਾਉਂਦੇ ਨੇ, ਤੇ ਤੁਸੀਂ ਉਹਨੂੰ ਕਿੱਦਾਂ ਡਰਾਈ ਕਲੀਨ ਕਰ ਸਕਦੇ ਹੋ, ਕਿਸ ਤਰ੍ਹਾਂ ਖੁਸ਼ਬੂਦਾਰ ਬਣਾ ਸਕਦੇ ਹੋ ਬਿਨਾਂ ਧੋਤੇ, ਬਿਨਾਂ ਮਸ਼ੀਨ ਦੇ, ਬਿਨਾਂ ਪਾਣੀ ਦੇ, ਬਿਨਾਂ ਸਰਫ ਦੇ। ਤੇ ਚਲੋ ਮੈਂ ਤੁਹਾਨੂੰ ਦੱਸਦੀ ਹਾਂ, ਛੋਟੀ ਜਿਹੀ ਟ੍ਰਿਕ ਆ, ਬੜੀ ਪਿਆਰੀ ਜਿਹੀ ਟ੍ਰਿਕ ਆ, ਤੇ ਉਹਦੇ ਨਾਲ ਤੁਸੀਂ ਆਪਣਾ ਕੰਬਲ ਜਿਹੜਾ ਇੱਕਦਮ ਡਰਾਈ ਕਲੀਨ ਕਰ ਸਕਦੇ ਹੋ, ਖੁਸ਼ਬੂਦਾਰ ਬਣਾ ਸਕਦੇ ਹੋ, ਤਾਂ ਜੋ ਤੁਸੀਂ ਸਰਦੀ ਦੇ ਵਿੱਚ ਇਸ ਤਰ੍ਹਾਂ ਆਪਣਾ ਟਾਈਮ ਪਾਸ ਕਰ ਸਕਦੇ ਹੋ। ਤੇ ਜਦੋਂ ਤੁਸੀਂ ਉਹਨੂੰ ਧੋਣਾ ਹੈ ਲਾਸਟ ਤੇ ਧੋ ਕੇ ਤੇ ਉਹਨੂੰ ਰੱਖ ਸਕਦੇ ਹੋ। ਠੀਕ ਹੈ ਜੀ, ਸਾਰੀ ਸਰਦੀ ਤੁਹਾਨੂੰ ਕੰਬਲ ਧੋਣ ਦੀ ਜ਼ਰੂਰਤ ਨਹੀਂ ਹੈਗੀ। ਬਹੁਤ ਸੌਖੀ ਜਿਹੀ ਟ੍ਰਿਕ ਦੱਸਾਂਗੀ ਜਿਹਦੇ ਨਾਲ ਤੁਹਾਡਾ ਕੰਬਲ ਖੁਸ਼ਬੂਦਾਰ ਰਹੇਗਾ। ਆਜੋ ਜੀ, ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਜੀ, ਤੇ ਜਿਵੇਂ ਨਾ ਤੁਸੀਂ ਦੇਖ ਹੀ ਸਕਦੇ, ਮੈਂ ਕੰਬਲ ਨੂੰ ਚੰਗੀ ਤਰ੍ਹਾਂ ਵਿਛਾ ਲਿਆ। ਠੀਕ ਹੈ ਜੀ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਵਿਛਾ ਲੈਣਾ। ਭਾਵੇਂ ਤੁਸੀਂ ਬੈੱਡ ਉੱਪਰ ਹੀ ਇਹਨੂੰ ਧਰ ਲਓ, ਬੈੱਡ ਉੱਪਰ ਹੀ ਵਿਛਾ ਲਓ, ਠੀਕ ਹੈ ਜੀ, ਸਾਰੇ ਨੂੰ। ਤੇ ਤੁਹਾਨੂੰ ਹੁਣ ਮੈਂ ਦੱਸਦੀ ਹਾਂ ਤੇ ਇਹਨੂੰ ਹੁਣ ਆਪਾਂ ਕਿੱਦਾਂ ਕਰਾਂਗੇ, ਕਿਉਂਕਿ ਹੁਣ ਸਰਦੀਆਂ ਆ ਰਹੀਆਂ ਨੇ ਤੇ ਬੱਚਿਆਂ ਨੇ ਤੇ ਬਹੁਤ ਜ਼ਿਆਦਾ ਇਹਦੇ ਉੱਪਰ ਨੱਚਣਾ ਕੁੱਦਣਾ, ਹਨਾ, ਪੈਰ ਲਗਾਉਣੇ ਨੇ, ਤੇ ਹੁਣ ਬਾਰ-ਬਾਰ ਤੇ ਅਸੀਂ ਇਹਨੂੰ ਧੋ ਨਹੀਂ ਸਕਦੇ ਹੈਗੇ। ਮੈਂ ਲੈ ਲਿਆ ਜੀ ਇੱਥੇ ਬੇਕਿੰਗ ਪਾਊਡਰ, ਠੀਕ ਹੈ ਜੀ। ਤੁਸੀਂ ਬੇਕਿੰਗ ਸੋਡਾ ਵੀ ਲੈ ਸਕਦੇ ਹੋ ਤੇ ਬੇਕਿੰਗ ਪਾਊਡਰ ਵੀ ਲੈ ਸਕਦੇ ਹੋ। ਤੇ ਮੈਂ ਇੱਥੇ ਚੰਗੀ ਤਰ੍ਹਾਂ ਕੰਬਲ ਦੇ ਉੱਪਰ ਸਾਰੇ ਇਹਨੂੰ ਧੂੜ ਦੇਵਾਂਗੀ, ਖਿਲਾਰ ਦੇਵਾਂਗੀ। ਚੰਗੀ ਤਰ੍ਹਾਂ ਆਪਾਂ ਖਿਲਾਰਨਾ ਹੈ। ਜਿਹੜੇ ਆ ਸਾਈਡਾਂ ਤੇ ਇਹਦੇ ਕੱਪੜਾ ਲੱਗਾ ਹੁੰਦਾ ਨਾ, ਤੁਸੀਂ ਵੇਖਿਆ ਹੋਣਾ ਇਹਦੇ ਵਿੱਚ ਕਿੰਨੀ ਗੰਦਗੀ ਆ ਜਾਂਦੀ ਆ, ਬਹੁਤ ਜ਼ਿਆਦਾ ਇਹ ਜਿਹੜਾ ਆ ਮੈਲ ਵਾਲਾ ਕੰਬਲ ਹੋ ਜਾਂਦਾ। ਹਜੇ ਅਸੀਂ ਇਹਨੂੰ ਕੰਬਲ ਨੂੰ ਚੰਗੀ ਤਰ੍ਹਾਂ ਵਾਸ਼ਿੰਗ ਮਸ਼ੀਨ 'ਚ ਧੋਤਾ ਆ, ਪੂਰਾ ਇਹਨੂੰ ਅਸੀਂ ਕਲੀਨ ਕੀਤਾ ਆ, ਪਰ ਫਿਰ ਵੀ ਇਹਦੇ ਵਿੱਚੋਂ ਨਾ ਸਮੈਲ ਜਿਹੀ ਆਉਣ ਲੱਗ ਗਈ ਆ, ਕਿਉਂਕਿ ਬੱਚੇ ਜਿਹੜੇ ਆ ਸਾਡੇ ਉੱਦਾਂ ਹੀ ਪੈਰ ਲੈ ਕੇ ਗੰਦੇ ਮੰਦੇ ਤੇ ਉੱਪਰ ਚੜ੍ਹ ਜਾਂਦੇ ਨੇ। ਤੇ ਹੁਣ ਆਪਾਂ ਨੂੰ ਬਾਰ-ਬਾਰ ਤੇ ਅੱਠੀ ਦਿਨੀ ਤਾਂ ਆਪਾਂ ਧੋ ਨਹੀਂ ਸਕਦੇ ਕਿ ਅੱਠੀ ਦਸੀ ਦਿਨੀ ਧੋ ਲਈਏ, ਹਨਾ। ਹਾਂਜੀ ਬੇਟਾ, ਹਾਂਜੀ ਪੁੱਤ ਜੀ, ਹਾਂਜੀ ਦੱਸੋ।
ਤੇ ਇਸ ਤਰ੍ਹਾਂ ਜੀ ਤੁਸੀਂ ਆਪਣੇ ਕੰਬਲ ਤੇ ਚੰਗੀ ਤਰ੍ਹਾਂ ਸਾਰੇ ਖਿਲਾਰ ਲੈਣਾ ਆ, ਠੀਕ ਹੈ ਜੀ। ਤੇ ਸਾਈਡਾਂ ਤੇ ਜਿਹੜਾ ਕੱਪੜਾ ਲੱਗਾ ਹੁੰਦਾ ਉਹ ਤੇ ਚੰਗੀ ਤਰ੍ਹਾਂ ਖਿਲਾਰਿਓ, ਕਿਉਂਕਿ ਇਹ ਆਹ ਜਿਹੜੀਆਂ ਚੀਜ਼ਾਂ ਨਾ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ। ਤੇ ਪੁੱਤ ਰੁਕ ਜਾਓ, ਰੁਕ ਜਾਓ, ਮੈਂ ਆਨੀ ਆ। ਇੱਦਾਂ ਤੁਸੀਂ ਚੰਗੀ ਤਰ੍ਹਾਂ ਇਹਦੀਆਂ ਨੁੱਕਰਾਂ 'ਚ ਵੀ ਚੰਗੀ ਤਰ੍ਹਾਂ ਇਹਨੂੰ ਖਿਲਾਰ ਲੈਣਾ। ਤੇ ਮੈਂ ਨੀਚੇ ਇਹਨੂੰ ਵਿਛਾਇਆ, ਦੇਖੋ ਬੱਚੇ ਸਾਡੇ ਕੋਈ ਚੱਪਲ ਨਹੀਂ, ਕੁਛ ਨਹੀਂ, ਸਿੱਧੇ ਇੱਦਾਂ ਆਉਂਦੇ ਨੇ ਤੇ ਤੁਸੀਂ ਵੇਖ ਹੀ ਸਕਦੇ ਆ। ਤੇ ਬਹੁਤ ਜ਼ਿਆਦਾ ਜਿਹੜਾ ਪੈਰ ਆ ਮਿੱਟੀ ਵਾਲੇ ਲਿਆ ਕੇ ਤੇ ਉੱਪਰ ਚੜ੍ਹ ਜਾਂਦੇ ਨੇ। ਹੁਣ ਬਾਰ-ਬਾਰ ਤਾਂ ਆਪਾਂ ਇਹਨੂੰ ਧੋ ਨਹੀਂ ਸਕਦੇ, ਤੇ ਮੈਂ ਇੱਦਾਂ ਹੀ 8-10 ਦਿਨ ਬਾਅਦ ਇਹਨੂੰ ਕਲੀਨ ਕਰ ਦਿੰਦੀ ਹੁੰਦੀ ਆ। ਹਾਂਜੀ, ਦੱਸੋ। ਹਾਂਜੀ ਜੀ, ਤੇ ਤੁਸੀਂ ਦੇਖ ਸਕਦੇ ਮੈਂ ਚੰਗੀ ਤਰ੍ਹਾਂ ਜਿਹੜਾ ਆ ਬੇਕਿੰਗ ਪਾਊਡਰ ਜਿਹੜਾ ਉਹ ਪਾ ਦਿੱਤਾ ਆ, ਸਾਰੇ ਚੰਗੀ ਤਰ੍ਹਾਂ ਮੈਂ ਪਾ ਦਿੱਤਾ। ਤੇ ਬਾਕੀ ਮੈਂ ਇਹਨੂੰ ਚੰਗੀ ਤਰ੍ਹਾਂ ਹੁਣ ਮਰਜ ਕਰ ਦਾਂਗੀ ਸਾਰੇ। ਤੇ ਮੈਂ ਕੱਪੜੇ ਧੋਣ ਵਾਲਾ ਇੱਕ ਬਰਸ਼ ਲੈ ਲਿਆ, ਉਹਦੇ ਨਾਲ ਮੈਂ ਕੀ ਕਰਾਂਗੀ, ਇਹਨੂੰ ਚੰਗੀ ਤਰ੍ਹਾਂ ਮੈਂ ਸਾਫ਼ ਕਰਾਂਗੀ। ਇਹ ਆ ਕਿ ਇਹਦੇ ਨਾਲ ਕੀ ਹੋਏਗਾ, ਜਿੰਨੇ ਇਹਦੇ ਬੈਕਟੀਰੀਆ ਕੀਟਾਣੂ ਨੇ, ਆ ਦੇਖੋ ਕਿੰਨਾ ਉੱਡਦਾ ਪਿਆ ਆ ਇਹਦੇ ਵਿੱਚ ਨਾ ਬਹੁਤ ਜ਼ਿਆਦਾ। ਹਜੇ ਮੈਂ ਇਹਨੂੰ ਧੋ ਕੇ ਤੇ ਕੰਬਲ ਨੂੰ ਫੇਰ ਰੱਖਿਆ ਸੀਗਾ, ਪਰ ਜਦੋਂ ਮੈਂ ਬਾਹਰ ਕੱਢਿਆ ਤੇ ਮੈਂ ਕਿਹਾ ਕਿਉਂ ਨਾ ਇਹਨੂੰ ਆਪਾਂ ਕਲੀਨ ਕਰ ਲਈਏ, ਸਾਫ਼ ਕਰ ਲਈਏ। ਤੇ ਇਹਦੇ ਜਿਹੜੇ ਆ ਰੇਸ਼ੇ ਜਿਹੇ ਆ ਨਾ, ਜਿਹੜੇ ਜਿੱਦਾਂ ਵਾਲ ਜਿਹੇ ਦੇ ਕੰਬਲ ਦੇ ਹੁੰਦੇ ਆ, ਇਹ ਸਾਰੇ ਜੁੜੇ ਜੁੜੇ ਜਿਹੇ ਲੱਗਣ ਡੇ ਸੀਗੇ ਮੈਨੂੰ। ਤੇ ਜਿਹੜਾ ਬੇਕਿੰਗ ਪਾਊਡਰ ਹੈ ਨਾ, ਇਹਦੇ ਨਾਲ ਬਹੁਤ ਚੰਗੀ ਤਰ੍ਹਾਂ ਸਾਡਾ ਜਿਹੜਾ ਕੰਬਲ ਹੈ ਉਹ ਸਾਰਾ ਸਾਫ਼ ਹੋ ਜਾਂਦਾ। 50 ਤੋਂ 60% ਤੇ ਸਾਡਾ ਕੰਬਲ ਜਿਹੜਾ ਆ ਬੇਕਿੰਗ ਪਾਊਡਰ ਨੇ ਹੀ ਸਾਫ਼ ਕਰ ਦੇਣਾ ਆ। ਜਿੰਨੇ ਗੰਦੇ ਮੰਦੇ ਪੈਰ ਲੱਗੇ ਹੁੰਦੇ ਆ, ਸਮੈਲ ਆਉਣ ਲੱਗ ਜਾਂਦੀ ਆ, ਉਹ ਸਾਰੀ ਜਿਹੜੀ ਆ ਉਹ ਖਤਮ ਕਰ ਦਿੰਦਾ। ਤੇ ਜਿਹੜਾ ਬਾਕੀ 40, 30, 40% ਰਹਿ ਜਾਂਦਾ, ਉਹ ਤੁਹਾਨੂੰ ਮੈਂ ਦੱਸਦੀ ਹਾਂ ਜੀ ਕਿਸ ਤਰੀਕੇ ਨਾਲ ਆਪਾਂ ਆਪਣਾ ਕੰਬਲ ਸਾਫ਼ ਕਰ ਸਕਦੇ ਹਾਂ। ਤੇ ਤੁਸੀਂ ਯਕੀਨ ਨਹੀਂ ਮੰਨਣਾ, ਕਰਕੇ ਦੇਖਿਓ ਇਹ ਟ੍ਰਿਕ। ਜਦੋਂ ਅਸੀਂ ਬੇਕਿੰਗ ਪਾਊਡਰ ਪਾ ਕੇ ਬਰਸ਼ ਕਰਦੇ ਹਾਂ ਨਾ, ਤੇ ਇੱਕਦਮ ਕੰਬਲ ਸਾਡਾ ਸੌਫਟ ਸੌਫਟ ਹੋਣਾ ਸ਼ੁਰੂ ਹੋ ਜਾਂਦਾ। ਤੇ ਹਲੇ ਆਪਾਂ ਚੰਗੀ ਤਰ੍ਹਾਂ ਇਹਨੂੰ ਡਰਾਈ ਕਲੀਨ ਜਿਹੜਾ ਉਹ ਕਰਾਂਗੇ। ਤੇ ਇਹਦੀਆਂ ਜਿਹੜੀਆਂ ਸਾਈਡਾਂ ਹੁੰਦੀਆਂ ਨਾ, ਇੱਥੇ ਤੁਸੀਂ ਨਾਲ ਨਾਲ ਪਾ ਕੇ ਵੀ ਇਹਨੂੰ ਇਸ ਤਰ੍ਹਾਂ ਰਗੜ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਹੁਣ ਸਰਦੀਆਂ ਆ ਰਹੀਆਂ ਨੇ ਤੇ ਇੰਨੀ ਜਲਦੀ ਕੰਬਲ ਆਪਾਂ ਧੋ ਨਹੀਂ ਸਕਦੇ ਹੈਗੇ। ਚਲੋ ਆਪਾਂ ਧੋ ਵੀ ਲੈਂਦੇ ਹਾਂ, ਪਰ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਦੋਂ ਕੰਬਲ ਨੂੰ ਸੁਕਾਉਣਾ ਹੁੰਦਾ। ਕਦੀ ਕਿਤੇ ਰੱਖਦੇ ਹਾਂ ਕੰਬਲ ਅਸੀਂ, ਕਦੀ ਕਿਸੇ ਕੰਧ ਤੇ ਪਾਉਂਦੇ ਹਾਂ, ਹਨਾ, ਤੇ ਖਰਾਬ ਹੋਣ ਦਾ ਵੀ ਡਰ ਹੁੰਦਾ, ਕਿਉਂਕਿ ਧੁੰਦ ਇੰਨੀ ਜ਼ਿਆਦਾ ਪੈਂਦੀ ਆ, ਅਗਾੜੀ ਧੁੱਪਾਂ ਲੱਗਦੀਆਂ ਨਹੀਂ ਹੈਗੀਆਂ। ਆ ਦੇਖੋ, ਮੈਂ ਇੱਦਾਂ ਕਰਕੇ ਕੰਬਲ ਦੀ ਜਿਹੜੀ ਜਿੰਨੀ ਸਾਰੀ ਗੰਦਗੀ ਆ ਉਹ ਕੱਢ ਲਵਾਂਗੀ। ਤੇ ਇਸੇ ਤਰੀਕੇ ਨਾਲ ਮੈਂ ਸਾਰੇ ਕੰਬਲ ਨੂੰ ਕਰ ਲਵਾਂਗੀ।
ਤੇ ਮੈਂ ਇਹਦੀਆਂ ਸਾਈਡਾਂ ਵੀ ਜਿਹੜੀਆਂ ਨੇ ਉਹ ਸਾਰੀਆਂ ਚੰਗੀ ਤਰ੍ਹਾਂ ਕਰਾਂਗੀ। ਤੇ ਮੈਂ ਇਹਨੂੰ ਨੀਚੇ ਹੀ ਵਿਛਾ ਲਿਆ ਸੀਗਾ, ਨੀਚੇ ਗੱਦੇ ਸੁੱਟੇ ਹੋਏ ਨੇ ਰੂਮ ਦੇ ਵਿੱਚ, ਕਿਉਂਕਿ ਕੰਮ ਚੱਲਣ ਕਰਕੇ ਸਾਡੇ ਹਲੇ ਬੈੱਡ ਅੰਦਰ ਨਹੀਂ ਸੀਗੇ ਲੱਗੇ। ਤੇ ਮੈਂ ਸੋਚਿਆ ਕਿਉਂ ਨਾ ਬੈੱਡ ਨਾਲੋਂ ਵੀ ਸੌਖਾ ਤਰੀਕਾ ਥੱਲੇ ਆ ਕੰਬਲ ਵਿਛਾ ਕੇ ਸਾਫ਼ ਕਰਨਾ, ਤੇ ਮੈਂ ਇਹ ਚੀਜ਼ ਵੀ ਕਰ ਹੀ ਲਵਾਂ। ਕਿ ਇਸ ਤਰੀਕੇ ਦੇ ਨਾਲ ਮੈਂ ਆਪਣੇ ਜਿੰਨੇ ਵੀ ਕੰਬਲ ਆ ਸਾਰਿਆਂ ਨੂੰ ਕਰ ਲੈਣਾ ਹੈ, ਕਿਉਂਕਿ ਇੱਕ ਵਾਰੀ ਜਿਹੜੀ ਸਮੈਲ ਹੈ ਨਾ ਉਹ ਸਾਰੀ ਖਤਮ ਹੋ ਜੂਗੀ। ਉਹ ਬਰੱਸ਼ ਕਰ ਲੈਣਾ ਤੇ ਇਸੇ ਤਰੀਕੇ ਦੇ ਨਾਲ ਤੁਸੀਂ ਦੂਸਰੀ ਸਾਈਡ ਵੀ ਕਰਨਾ ਹੈ, ਠੀਕ ਹੈ ਜੀ। ਦੋਨੋਂ ਸਾਈਡ ਕਰਨਾ ਹੈ। ਮੈਂ ਵੀਡੀਓ ਦੇ ਵਿੱਚ ਇੱਕੋ ਸਾਈਡ ਦਿਖਾਇਆ, ਪਰ ਮੈਂ ਇਹਨੂੰ ਕਰਾਂਗੀ ਦੋਨੋਂ ਸਾਈਡ, ਠੀਕ ਹੈ ਜੀ। ਦੋਨੋਂ ਸਾਈਡ ਤੁਸੀਂ ਕਰ ਲੈਣਾ। ਜਿਵੇਂ ਹੁਣ ਤੁਸੀਂ ਇਧਰੋਂ ਬੇਕਿੰਗ ਪਾਊਡਰ ਲਾ ਕੇ ਤੇ ਬਰੱਸ਼ ਦੇ ਨਾਲ ਚੰਗੀ ਤਰ੍ਹਾਂ ਇਹਨੂੰ ਕਲੀਨ ਕਰ ਲਿਆ, ਤੇ ਇਸ ਤਰ੍ਹਾਂ ਤੁਸੀਂ ਦੂਸਰੀ ਸਾਈਡ ਤੋਂ ਵੀ ਕਰ ਲੈਣਾ। ਜਦੋਂ ਦੋਨੋਂ ਸਾਈਡ ਤੁਸੀਂ ਕਰ ਲਿਆ, ਹੁਣ ਇਹਨੂੰ ਆਪਾਂ ਕਿਸ ਤਰ੍ਹਾਂ ਕਲੀਨ ਕਰਨਾ ਹੈ, ਕਿਉਂਕਿ ਬੇਕਿੰਗ ਪਾਊਡਰ ਦੇ ਨਾਲ ਜਿਹੜੇ ਬੈਕਟੀਰੀਆ ਨੇ, ਕੀਟਾਣੂ ਨੇ, ਉਹ ਤੇ ਮਰ ਗਏ ਨੇ, ਪਰ ਹੁਣ ਆਪਾਂ ਇਹਨੂੰ ਖੁਸ਼ਬੂਦਾਰ ਵੀ ਤੇ ਬਣਾਉਣਾ ਹੈ ਨਾ। ਤੇ ਖੁਸ਼ਬੂਦਾਰ ਕਿਸ ਤਰ੍ਹਾਂ ਬਣਾਉਣਾ ਹੈ, ਚਲੋ ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਤੇ ਹੁਣ ਮੈਂ ਨਾ ਥੋੜ੍ਹਾ ਜਿਹਾ ਪਾਣੀ ਲੈ ਲਿਆ ਤੇ ਇਹਦੇ ਵਿੱਚ ਮੈਂ ਐਡ ਕਰਾਂਗੀ ਸਿਰਕਾ, ਠੀਕ ਹੈ ਜੀ। ਇਹ ਹੈ ਜੀ ਮੇਰੇ ਕੋਲ ਵਾਈਟ ਸਿਰਕਾ, ਤੇ ਥੋੜ੍ਹਾ ਜਿਹਾ ਮੈਂ ਇਹ ਪਾ ਦੇਵਾਂਗੀ। ਜਿਹੜਾ ਸਿਰਕਾ ਹੈ ਨਾ, ਚੰਗੀ ਤਰ੍ਹਾਂ ਸਾਡੇ ਜਿਹੜੇ ਕੰਬਲ ਨੂੰ ਆ ਉਹ ਕਲੀਨ ਕਰ ਦੂਗਾ। ਤੇ ਵਿੱਚ ਜੀ ਮੈਂ ਪਾਉਣ ਲੱਗੀ ਹਾਂ ਥੋੜ੍ਹਾ ਜਿਹਾ ਸ਼ੈਂਪੂ। ਤੁਸੀਂ ਕੋਈ ਵੀ ਸ਼ੈਂਪੂ ਲੈ ਸਕਦੇ ਹੋ, ਤੁਹਾਡੇ ਕੋਲ ਕਲੀਨਿਕ ਪਲੱਸ ਹੈ ਉਹ ਲੈ ਸਕਦੇ ਹੋ, ਮਤਲਬ ਜਿਵੇਂ ਦਾ ਵੀ ਤੁਹਾਡੇ ਘਰ 'ਚ ਸ਼ੈਂਪੂ ਹੈ ਤੁਸੀਂ ਉਹ ਪਾਊਚ ਲੈ ਸਕਦੇ ਹੋ। ਤੇ ਥੋੜ੍ਹਾ ਜਿਹਾ ਹੀ ਪਾਉਣਾ ਹੈ, ਅੱਧਾ ਕੁ ਪਾਊਚ ਹੀ, ਪੂਰਾ ਪੈਕਟ ਭਾਵੇਂ ਨਾ ਹੀ ਪਾਇਓ। ਤੇ ਮੈਂ ਹਿਮਾਲਿਆ ਦਾ ਬੱਚਿਆਂ ਵਾਲਾ ਜਿਹੜਾ ਸ਼ੈਂਪੂ ਹੁੰਦਾ ਉਹ ਥੋੜ੍ਹਾ ਜਿਹਾ ਲੈ ਲਵਾਂਗੀ, ਠੀਕ ਹੈ ਜੀ। ਬਸ ਇੰਨਾ ਕੁ ਜਿੰਨਾ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਘੋਲ ਲਵਾਂਗੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦੇ ਨਾਲ ਆਪਾਂ ਕਿਸ ਤਰ੍ਹਾਂ ਕੰਬਲ ਨੂੰ ਚੰਗੀ ਤਰ੍ਹਾਂ ਕਲੀਨ ਕਰ ਸਕਦੇ ਹਾਂ ਤੇ ਜਿਹੜੀ ਸਾਰੀ ਗੰਦਗੀ ਹੈ ਉਹ ਕਿਸ ਤਰ੍ਹਾਂ ਨਿਕਲ ਜਾਏਗੀ ਜੀ। ਤੇ ਜਿਹੜਾ ਆਪਾਂ ਘੋਲ ਬਣਾਇਆ ਸੀ ਉਹ ਆਪਾਂ ਲੈ ਆਂਦਾ। ਤੇ ਮੈਂ ਨਾ ਇੱਥੇ ਇੱਕ ਵਾਈਟ ਕੱਪੜਾ ਲਿਆ, ਤੁਸੀਂ ਕੋਈ ਵੀ ਲੈ ਸਕਦੇ ਹੋ, ਮੈਂ ਚਿੱਟਾ ਕੱਪੜਾ ਤਾਂ ਲਿਆ ਤਾਂ ਜੋ ਮੈਂ ਤੁਹਾਨੂੰ ਦਿਖਾ ਸਕਾਂ ਕਿ ਕਿੰਨੀ ਜ਼ਿਆਦਾ ਗੰਦਗੀ ਜਿਹੜੀ ਉਹ ਨਿਕਲਦੀ ਆ। ਤੇ ਇੱਦਾਂ ਅਸੀਂ ਇਹਦੇ ਵਿੱਚ ਇਹਨੂੰ ਡਿਪ ਕਰ ਲੈਣਾ, ਠੀਕ ਹੈ ਜੀ। ਨਿਚੋੜਨ ਤੋਂ ਬਾਅਦ ਮੈਂ ਲੈ ਲਿਆ ਜੀ ਇਸ ਤਰ੍ਹਾਂ ਦਾ ਇੱਕ ਢੱਕਣ, ਤੇ ਢੱਕਣ ਦੇ ਉੱਪਰ ਮੈਂ ਇਹਨੂੰ ਕਰ ਲਾਂਗੀ ਕਵਰ, ਠੀਕ ਹੈ ਜੀ। ਹੁਣ ਆਪਾਂ ਨੂੰ ਕੀ ਕਰਨਾ ਆ ਕਿ ਜਿੱਧਰਲੀ ਸਾਈਡ ਤੇ ਸਾਡੇ ਇੱਦਾਂ ਮਤਲਬ ਬਣੇ ਹੁੰਦੇ ਆ ਨਾ ਇਹਦੇ ਕੰਬਲ ਦੇ ਇੱਦਾਂ ਜਿੱਦਾਂ ਰੇਸ਼ੇ ਜਿਹੇ, ਤੇ ਆਪਾਂ ਇਹਨੂੰ ਦੂਸਰੀ ਸਾਈਡ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਕਲੀਨ ਕਰਨਾ ਸਾਰੇ, ਠੀਕ ਹੈ। ਇਹਦੀਆਂ ਜਿਹੜੀਆਂ ਸਾਈਡਾਂ ਨੇ ਉਹ ਵੀ ਕਰਾਂਗੇ, ਠੀਕ ਹੈ। ਇਸ ਤਰ੍ਹਾਂ ਕਰਕੇ ਕਰਾਂਗੇ। ਤੁਸੀਂ ਦੇਖ ਸਕਦੇ ਆ ਕਿ ਕੰਬਲ ਦਾ ਕਲਰ ਜਿਹੜਾ ਇੱਕਦਮ ਚੇਂਜ ਹੋ ਜਾਂਦਾ, ਤੁਸੀਂ ਕਰਕੇ ਦੇਖਿਓ। ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਸਾਰੇ ਇਸ ਘੋਲ ਦੇ ਨਾਲ ਇਹਨੂੰ ਕਲੀਨ ਕਰਦੇ ਜਾਵਾਂਗੇ। ਇਸ ਕੰਬਲ ਨੂੰ ਕਲੀਨ ਕਰਦੇ ਜਾਣਾ। ਤੁਸੀਂ ਦੇਖਿਓ, ਸਾਡਾ ਕੰਬਲ ਜਿਹੜਾ ਇੱਕਦਮ ਫਰੈਸ਼ ਹੋ ਜਾਂਦਾ ਤੇ ਕੰਬਲ ਦੇ ਵਿੱਚੋਂ ਸਾਰੀ ਜਿਹੜੀ ਸਮੈਲ ਆ ਉਹ ਚਲੀ ਜਾਂਦੀ ਆ। ਤੇ ਜਿਹੜਾ ਅਸੀਂ ਸਿਰਕਾ ਪਾਇਆ, ਉਹਦੇ ਨਾਲ ਸਾਡਾ ਕੰਬਲ ਜਿਹੜਾ ਚੰਗੀ ਤਰ੍ਹਾਂ ਡਰਾਈ ਕਲੀਨ ਹੋ ਜਾਂਦਾ ਤੇ ਜਿਹੜਾ ਅਸੀਂ ਸ਼ੈਂਪੂ ਪਾਇਆ, ਉਹਦੇ ਨਾਲ ਜਿਹੜੀ ਉਹ ਬੜੀ ਸੋਹਣੀ ਸਮੈਲ ਆਉਣ ਲੱਗ ਜਾਂਦੀ ਆ। ਹਾਂਜੀ, ਤੇ ਤੁਸੀਂ ਵੇਖ ਸਕਦੇ ਆ, ਦੇਖੋ ਕਿੰਨੀ ਜ਼ਿਆਦਾ ਗੰਦਗੀ ਜਿਹੜੀ ਆ ਉਹ ਸਾਈਡਾਂ ਤੋਂ ਆ ਰਹੀ ਆ ਨਾ। ਹਾਂਜੀ, ਤੇ ਮੈਂ ਤੁਹਾਨੂੰ ਦਿਖਾਉਂਦੀ ਆ, ਦੇਖੋ ਆਹ ਕਿੰਨੀ ਗੰਦਗੀ ਹੈ, ਸਾਰੀ ਸਾਡੇ ਕੰਬਲ ਤੋਂ ਆਈ ਆ। ਤੇ ਇਹ ਜਿੰਨੇ ਬੱਚਿਆਂ ਨੇ ਪੈਰ ਵਗੈਰਾ ਲਾਏ ਹੁੰਦੇ ਹਨਾ ਗੰਦੇ ਮੰਦੇ, ਤੇ ਇਹ ਸਾਰੀ ਤੁਸੀਂ ਜਿਹੜੀ ਡਸਟ ਹੈ ਇਦਾਂ ਕੰਬਲ ਦੀ ਕੱਢ ਸਕਦੇ ਹੋ। ਤੇ ਇਹਨੂੰ ਮੈਂ ਫੇਰ ਇੱਕ ਵਾਰੀ ਜਿਹੜਾ ਉਹ ਡਿਪ ਕਰਾਂਗੀ ਪਾਣੀ 'ਚ, ਡਿਪ ਕਰਕੇ ਤੇ ਇਸੇ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਕਲੀਨ ਕਰ ਲਾਂਗੀ। ਠੀਕ ਹੈ ਜੀ, ਇਹ ਸਾਈਡਾਂ ਨੇ ਇਹ ਬਹੁਤ ਜ਼ਿਆਦਾ ਗੰਦੀਆਂ ਹੋ ਜਾਂਦੀਆਂ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਕੱਲੀ ਕੱਲੀ ਨੂੰ ਕਲੀਨ ਕਰਾਂਗੇ। ਠੀਕ ਹੈ ਜੀ। ਹਾਂਜੀ, ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣਾ ਕੰਬਲ ਜਿਹੜਾ ਉਹ ਸਾਰਾ ਕਲੀਨ ਕਰਦੇ ਜਾਣਾ ਹੈ। ਦੇਖੋ ਤੁਸੀਂ, ਇੰਨਾ ਗੰਦਾ ਇਹ ਕੱਪੜਾ ਹੋ ਰਿਹਾ ਨਾ, ਮੈਂ ਤੁਹਾਨੂੰ ਪਾਣੀ ਵੀ ਦਿਖਾਉਣੀ ਜਿਹਦੇ ਵਿੱਚ ਆਪਾਂ ਬਾਰ-ਬਾਰ ਚੇਂਜ ਕੀਤਾ। ਤੇ ਜੇ ਤੁਹਾਨੂੰ ਲੱਗੇ ਨਾ ਕਿ ਕੰਬਲ 'ਚੋਂ ਜ਼ਿਆਦਾ ਗੰਦਾ ਪਾਣੀ ਹੋ ਗਿਆ, ਕੰਬਲ 'ਚੋਂ ਗੰਦਗੀ ਨਿਕਲੀ ਜ਼ਿਆਦਾ, ਤੇ ਤੁਸੀਂ ਪਾਣੀ ਨੂੰ ਫੇਰ ਚੇਂਜ ਕਰ ਸਕਦੇ ਹੋ ਤੇ ਪਾਣੀ ਦੇ ਵਿੱਚ ਸਿਰਕਾ ਤੇ ਸ਼ੈਂਪੂ ਫੇਰ ਪਾ ਸਕਦੇ ਹੋ। ਠੀਕ ਹੈ ਜੀ। ਇਸੇ ਤਰੀਕੇ ਨਾਲ ਮੈਂ ਏਦਾਂ ਥੋੜਾ ਥੋੜਾ ਪਾਣੀ ਲੈ ਕੇ ਇਹਨੂੰ ਸਾਰਾ ਕਲੀਨ ਕਰਦੀ ਜਾਵਾਂਗੀ। ਠੀਕ ਹੈ ਜੀ। ਤੇ ਜਦੋਂ ਤੁਸੀਂ ਦੂਸਰੀ ਸਾਈਡ ਕਰਨਾ ਨਾ ਕੰਬਲ ਦੀ, ਉਦੋਂ ਤੁਸੀਂ ਪਾਣੀ ਸਾਰਾ ਚੇਂਜ ਹੀ ਕਰਨਾ ਹੈ। ਇਸੇ ਪਾਣੀ ਦੇ ਨਾਲ ਤੁਸੀਂ ਕਲੀਨ ਨਹੀਂ ਕਰਨਾ। ਤੁਸੀਂ ਦੇਖਿਓ, ਆਪਣੇ ਇੱਧਰ ਕੰਬਲ ਦਾ ਹਾਲ ਦੇਖਿਓ ਤੇ ਇੱਧਰ ਦੇਖਿਓ, ਬਹੁਤ ਹੈ ਇੱਕਦਮ ਜਿਹੜਾ ਸਾਡਾ ਕੰਬਲ ਹੈ ਉਹ ਸਾਫ਼ ਹੋ ਜਾਂਦਾ। ਹਾਂਜੀ ਜੀ, ਤੇ ਤੁਸੀਂ ਦੇਖ ਸਕਦੇ ਸਾਡਾ ਪਾਣੀ ਜਿਹੜਾ ਕਿੰਨਾ ਜ਼ਿਆਦਾ ਗੰਦਾ ਹੋ ਗਿਆ ਤੇ ਸਾਰੀ ਗੰਦਗੀ ਸਾਡੇ ਕੰਬਲ ਦੀ ਆਈ ਹੋਈ ਆ। ਹਾਲੇ ਕਿ ਅਸੀਂ ਆਪਣਾ ਕੰਬਲ ਧੋਤਾ ਹੋਇਆ ਸੀਗਾ ਹਨਾ, ਤੇ ਕਿਉਂਕਿ ਮੈਂ ਕੰਬਲ ਨੂੰ ਧੋ ਕੇ ਰੱਖਿਆ ਹੋਇਆ ਸੀਗਾ ਤੇ ਮੈਂ ਕਿਹਾ ਚਲੋ ਹੁਣ ਜ਼ਰੂਰਤ ਹੈ ਤੇ ਕੱਢਦੇ ਆ ਬਾਹਰ। ਤੇ ਦੇਖਿਆ ਤੇ ਆ ਵੇਖ ਲਓ, ਹਲੇ ਇੱਕ ਸਾਈਡ ਮੈਂ ਡਰਾਈ ਕਲੀਨ ਕੀਤਾ ਤੇ ਪਾਣੀ ਦਾ ਆਹ ਹਾਲ ਹੋ ਗਿਆ, ਤੇ ਜੇ ਕੰਬਲ ਦੀ ਦੂਸਰੀ ਸਾਈਡ ਆਪਾਂ ਕਰਨਾ ਹੈ। ਹਾਂਜੀ ਜੀ, ਤੇ ਹੁਣ ਮੈਂ ਇਸ ਕੰਬਲ ਨੂੰ ਜੇ ਤਾਂ ਹੁਣ ਤਾਂ ਹਲੇ ਧੁੱਪਾਂ ਹੈਗੀਆਂ ਹਨਾ, ਹੁਣ ਆਪਾਂ ਇਹਨੂੰ ਥੋੜੀ ਦੇਰ ਕੋਠੇ ਦੇ ਉੱਪਰ ਸੁੱਕਣੇ ਪਾ ਦੇਵਾਂਗੇ, ਛੱਤ ਦੇ ਉੱਪਰ ਹਨਾ। ਤੇ ਥੋੜਾ ਜਿਹਾ ਡਰਾਈ ਜਿਹੜਾ ਗਿੱਲਾ ਪਾਉਂਦੇ ਆ ਇਹਦਾ, ਕਿਉਂਕਿ ਅਸੀਂ ਗਿੱਲਾ ਤਾਂ ਜ਼ਿਆਦਾ ਕੀਤਾ ਨਹੀਂ, ਪਰ ਇੱਕ ਵਾਰੀ ਇਹਨੂੰ ਧੁੱਪ ਲੱਗ ਜੂਗੀ, ਅੱਧਾ ਕੁ ਘੰਟਾ ਇਹਨੂੰ ਛੱਤ ਦੇ ਉੱਪਰ ਵੀ ਪਾ ਸਕਦੇ ਹੋ, ਤਾਂ ਜੋ ਤੁਹਾਡਾ ਕੰਬਲ ਜਿਹੜਾ ਇੱਕਦਮ ਸਾਫ਼ ਹੋ ਜੇ। ਤੇ ਭੈਣੋ ਦੇਖੋ, ਹੁਣ ਇੰਨੀ ਜਲਦੀ ਕੰਬਲ ਨਹੀਂ ਧੋ ਸਕਦੇ ਆਪਾਂ, ਤੇ ਤੁਸੀਂ ਇਸ ਤਰ੍ਹਾਂ ਹੀ ਡਰਾਈ ਕਲੀਨ ਕੰਬਲ ਨੂੰ ਕਰ ਲਿਆ ਕਰੋ, ਤਾਂ ਜੋ ਜਿਹੜੇ ਬੱਚਿਆਂ ਦੇ ਹਨਾ ਪੈਰ ਲੱਗੇ ਹੁੰਦੇ ਆ, ਬੱਚੇ ਸਰਦੀਆਂ ਦੇ ਵਿੱਚ ਹਨਾ ਕੰਬਲਾਂ 'ਚ ਬੈਠ ਕੇ ਖਾਂਦੇ ਨੇ, ਕੋਈ ਵੀ ਦਾਗ ਲੱਗ ਗਿਆ, ਤੇ ਇਸ ਤਰੀਕੇ ਨਾਲ ਤੁਸੀਂ ਜਿਹੜੀ ਬਦਬੂ ਹੈ, ਸਮੈਲ ਹੈ, ਉਹ ਕੱਢ ਸਕਦੀਆਂ ਹੋ। ਠੀਕ ਹੈ ਜੀ, ਕਿਉਂਕਿ ਸਰਦੀਆਂ ਸਿਰਫ ਇੱਕ ਦੋ ਵਾਰੀ ਕੰਬਲ ਧੁੱਪਦੇ ਨੇ, ਜ਼ਿਆਦਾ ਨਹੀਂ ਧੁੱਪ ਸਕਦੇ। ਤੇ ਜਦੋਂ ਵੀ ਤੁਹਾਨੂੰ ਗੰਦਾ ਲੱਗੇ, 10-15 ਦਿਨ ਬਾਅਦ ਤੁਸੀਂ ਇਸ ਤਰ੍ਹਾਂ ਉਹਨੂੰ ਡਰਾਈ ਕਲੀਨ ਕਰ ਲੈਣਾ ਹੈ। ਤੇ ਮੇਰੇ ਛੋਟੀਆਂ ਛੋਟੀਆਂ ਟ੍ਰਿਕ ਜਾਣਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਸਪੋਰਟ ਜ਼ਰੂਰ ਕਰਿਓ। ਚੰਗਾ ਜੀ ਭੈਣੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।